ਦੇਖ ਰਹੇ ਹੋ amazing TV. ਸੋ ਗੱਲਬਾਤ ਕਰਦੇ ਹਾਂ ਪੰਦਰਾਂ ਅਗਸਤ ਨੂੰ ਲੈ ਕੇ ਆਪਣੇ ਉੱਚ ਅਧਿਕਾਰੀ ਜਿਹੜੇ ਹੈਗੇ ਨੇ, ਆਪਣਾ ਰੇਲਵੇ ਸਟੇਸ਼ਨ ਦੇ ਉੱਤੇ ਆਪਣਾ ਚੈਕਿੰਗ ਕੀਤੀ ਜਾ ਰਹੀ ਆ। ਗੱਲਬਾਤ ਕਰਦੇ ਹਾਂ ਆਪਾਂ ਜਿਹੜੇ ਵੱਡੇ ਅਫਸਰ ਹੈਗੇ ਆ ਤੇ ਬਿਲਕੁਲ ਜਾਣ ਸਕਦੇ ਹੋ ਕਿ ਸਰ ਕਿਵੇਂ ਦੇਖਦੇ ਹੋ ਕਿ ਪੰਦਰਾਂ ਅਗਸਤ ਨੂੰ ਲੈ ਕੇ ਪੂਰੀ ਤਿਆਰੀਆਂ ਲੱਗੀਆਂ ਹੋਈਆਂ, ਕਿਵੇਂ ਦੇਖਦੇ?
ਹਾਂਜੀ ਹਾਂਜੀ ਬਿਲਕੁਲ, ਸਾਡੀਆਂ ਸਾਰੀ ਫੋਰਸ ਸਾਡੀ ਬਾਹਰ ਹੈ ਜੀ।
ਜੀ
ਸਾਡੇ ਅਠਾਈ ਦੇ ਨਾਕੇ, ਜਿਹੜੇ ਅਠਾਈ ਪੁਲਿਸ ਸਟੇਸ਼ਨ ਹੈ ਉਹਨਾਂ ਦੇ ਵੀ, ਸੈਵਨ ਸੀ ਆਈ ਏ ਇੱਥੇ ਤਾਂ ਸਾਡੇ ਨਾਲ ਆਰ ਪੀ ਐਫ, ਜੀ ਆਰ ਪੀ ਸਾਰੇ ਨਾਲ ਨੇ ਸਾਡੇ ਨਾਲ, ਤੇ ਅਸੀਂ ਕਰਾ ਰਹੇ ਹਾਂ।
ਜੀ ਜੀ। ਤੇ ਤੇ ਹੁਣ ਤੱਕ ਕੋਈ ਸ਼ੱਕੀ ਦੇ ਵਿੱਚ ਕੋਈ ਇਸ ਤਰ੍ਹਾਂ ਕੋਈ ਵਸਤੂ ਵਗੈਰਾ ਕੋਈ ਮਿਲੀ ਕੋਈ ਤੁਹਾਨੂੰ?
ਨਹੀਂ ਨਹੀਂ, ਅਜੇ ਕੋਈ ਐਫ ਜੀ ਨਹੀਂ ਮਿਲੀ, ਰਾਤ ਅਸੀਂ ਦੋ ਤਿੰਨ ਦਿਨ ਤੋਂ ਕਰ ਰਹੇ ਹਾਂ ਤੇ ਹਾਂਜੀ।
ਜੀ ਜੀ ਜੀ। ਤੇ ਜੀ ਤੇ ਸਰ ਇਸ ਟਾਈਮ ਜਿਹੜੇ ਤੁਹਾਡੇ ਨਾਲ ਜਿਹੜੇ ਆਪਣੇ ਮੁਲਾਜ਼ਮ ਹੈਗੇ ਨੇ, ਕਿੰਨੇ ਥਾਣੇ ਦੇ ਪੁਲਿਸ ਫੋਰਸ ਹੈਗੀ ਤੁਹਾਡੇ ਨਾਲ?
ਇਹ ਨੇ ਨਾਲ ਸਾਡੇ ਡੀ ਸੀ ਪੀ ਵਨ ਹੈਗੇ, ਇਹਨਾਂ ਦੇ ਨਾਲ ਚਾਰ ਥਾਣੇ ਜਿਹੜੇ ਹੈਗੇ ਉਹਨਾਂ ਦੀ ਫੋਰਸ ਲਾਈ ਹੋਈ ਹੈ ਨਾਲ ਇੱਥੇ, ਤੇ ਨਾਲ ਜੀ ਆਰ ਪੀ ਵਾਲੇ ਤੇ ਸੀ ਆਰ ਪੀ ਐਫ ਵਾਲੇ ਵੀ ਨਾਲ ਨੇ।
ਜੀ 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 ਜੀ। ਤੇ ਸੋ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਉੱਚ ਅਧਿਕਾਰੀ ਹੈਗੇ ਇਹਨਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਆਪਾਂ ਚੈਕਿੰਗ ਨੂੰ ਲੈ ਕੇ ਸਟੇਸ਼ਨ ਦੇ ਉੱਤੇ ਆਪਾਂ ਚੈਕਿੰਗ ਕਰਦੇ ਪਏ ਹੈਗੇ ਆ, ਪਰ ਫਿਲਹਾਲ ਇੱਦਾਂ ਦੀ ਕੋਈ ਵਸਤੂ ਕੋਈ ਨਹੀਂ ਮਿਲੀ ਨਹੀਂ ਹੈਗੀ। ਪਰ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਪੰਦਰਾਂ ਅਗਸਤ ਨੂੰ ਲੈ ਕੇ ਬੜਾ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਤੇ ਆਪਾਂ ਸਰ ਲੋਕਾਂ ਨੂੰ ਲੋਕਾਂ ਨੂੰ ਕੀ ਅਪੀਲ ਦੇਣਾ ਚਾਹੋਗੇ ਕਿ ਪੰਦਰਾਂ ਅਗਸਤ ਵਧੀਆ ਤਰੀਕੇ ਨਾਲ ਮਨਾਇਆ ਜਾਵੇ?
ਬਸ ਇੰਜੋਏ ਆਪਣਾ, ਤੁਸੀਂ ਇੰਡੀਪੈਂਡੈਂਸ ਡੇ ਇੰਜੋਏ ਕਰੋ, ਬਟ ਬੀ ਅਲਰਟ।
ਜੀ
ਕੋਈ ਵੀ ਸ਼ੱਕੀ ਵਸਤੂ ਤੁਹਾਨੂੰ ਦਿਖਦੀ ਹੈ ਜਾਂ ਕੁਝ ਤੁਹਾਨੂੰ ਲੱਗਦਾ ਹੈ ਕੋਈ ਸ਼ੱਕੀ ਹੈ ਤਾਂ ਪਲੀਜ਼ ਸਾਨੂੰ ਜ਼ਰੂਰ ਦੱਸੋ।
ਜੀ ਜੀ।
Information is very important. Thank you.
ਸੋ ਆਪਾਂ ਗੱਲਬਾਤ ਕੀਤੀ ਹੈ, ਸਰ ਦਾ ਕਹਿਣਾ ਹੈਗਾ ਕਿ ਜਿਹੜਾ ਪੰਦਰਾਂ ਅਗਸਤ ਦਾ ਜਿਹੜਾ ਦਿਨ ਹੈਗਾ ਵਾ ਔਰ ਬੜਾ ਵਧੀਆ ਮਨਾਇਆ ਜਾਵੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ amazing TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਦੇਖ ਰਹੇ ਹੋ amazing TV. ਸੋ ਗੱਲਬਾਤ ਕਰਦੇ ਹਾਂ ਪੰਦਰਾਂ ਅਗਸਤ ਨੂੰ ਲੈ ਕੇ ਆਪਣੇ ਉੱਚ ਅਧਿਕਾਰੀ ਜਿਹੜੇ ਹੈਗੇ ਨੇ, ਆਪਣਾ ਰੇਲਵੇ ਸਟੇਸ਼ਨ ਦੇ ਉੱਤੇ ਆਪਣਾ ਚੈਕਿੰਗ ਕੀਤੀ ਜਾ ਰਹੀ ਆ। ਗੱਲਬਾਤ ਕਰਦੇ ਹਾਂ ਆਪਾਂ ਜਿਹੜੇ ਵੱਡੇ ਅਫਸਰ ਹੈਗੇ ਆ ਤੇ ਬਿਲਕੁਲ ਜਾਣ ਸਕਦੇ ਹੋ ਕਿ ਸਰ ਕਿਵੇਂ ਦੇਖਦੇ ਹੋ ਕਿ ਪੰਦਰਾਂ ਅਗਸਤ ਨੂੰ ਲੈ ਕੇ ਪੂਰੀ ਤਿਆਰੀਆਂ ਲੱਗੀਆਂ ਹੋਈਆਂ, ਕਿਵੇਂ ਦੇਖਦੇ?
ਹਾਂਜੀ ਹਾਂਜੀ ਬਿਲਕੁਲ, ਸਾਡੀਆਂ ਸਾਰੀ ਫੋਰਸ ਸਾਡੀ ਬਾਹਰ ਹੈ ਜੀ।
ਜੀ
ਸਾਡੇ ਅਠਾਈ ਦੇ ਨਾਕੇ, ਜਿਹੜੇ ਅਠਾਈ ਪੁਲਿਸ ਸਟੇਸ਼ਨ ਹੈ ਉਹਨਾਂ ਦੇ ਵੀ, ਸੈਵਨ ਸੀ ਆਈ ਏ ਇੱਥੇ ਤਾਂ ਸਾਡੇ ਨਾਲ ਆਰ ਪੀ ਐਫ, ਜੀ ਆਰ ਪੀ ਸਾਰੇ ਨਾਲ ਨੇ ਸਾਡੇ ਨਾਲ, ਤੇ ਅਸੀਂ ਕਰਾ ਰਹੇ ਹਾਂ।
ਜੀ ਜੀ। ਤੇ ਤੇ ਹੁਣ ਤੱਕ ਕੋਈ ਸ਼ੱਕੀ ਦੇ ਵਿੱਚ ਕੋਈ ਇਸ ਤਰ੍ਹਾਂ ਕੋਈ ਵਸਤੂ ਵਗੈਰਾ ਕੋਈ ਮਿਲੀ ਕੋਈ ਤੁਹਾਨੂੰ?
ਨਹੀਂ ਨਹੀਂ, ਅਜੇ ਕੋਈ ਐਫ ਜੀ ਨਹੀਂ ਮਿਲੀ, ਰਾਤ ਅਸੀਂ ਦੋ ਤਿੰਨ ਦਿਨ ਤੋਂ ਕਰ ਰਹੇ ਹਾਂ ਤੇ ਹਾਂਜੀ।
ਜੀ ਜੀ ਜੀ। ਤੇ ਜੀ ਤੇ ਸਰ ਇਸ ਟਾਈਮ ਜਿਹੜੇ ਤੁਹਾਡੇ ਨਾਲ ਜਿਹੜੇ ਆਪਣੇ ਮੁਲਾਜ਼ਮ ਹੈਗੇ ਨੇ, ਕਿੰਨੇ ਥਾਣੇ ਦੇ ਪੁਲਿਸ ਫੋਰਸ ਹੈਗੀ ਤੁਹਾਡੇ ਨਾਲ?
ਇਹ ਨੇ ਨਾਲ ਸਾਡੇ ਡੀ ਸੀ ਪੀ ਵਨ ਹੈਗੇ, ਇਹਨਾਂ ਦੇ ਨਾਲ ਚਾਰ ਥਾਣੇ ਜਿਹੜੇ ਹੈਗੇ ਉਹਨਾਂ ਦੀ ਫੋਰਸ ਲਾਈ ਹੋਈ ਹੈ ਨਾਲ ਇੱਥੇ, ਤੇ ਨਾਲ ਜੀ ਆਰ ਪੀ ਵਾਲੇ ਤੇ ਸੀ ਆਰ ਪੀ ਐਫ ਵਾਲੇ ਵੀ ਨਾਲ ਨੇ।
ਜੀ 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 ਜੀ। ਤੇ ਸੋ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਉੱਚ ਅਧਿਕਾਰੀ ਹੈਗੇ, ਇਹਨਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਆਪਾਂ ਚੈਕਿੰਗ ਨੂੰ ਲੈ ਕੇ ਅ, ਸਟੇਸ਼ਨ ਦੇ ਉੱਤੇ ਆਪਾਂ ਚੈਕਿੰਗ ਕਰਦੇ ਪਏ ਹੈਗੇ ਆ, ਪਰ ਫਿਲਹਾਲ ਇਦਾਂ ਦੀ ਕੋਈ ਵਸਤੂ ਕੋਈ ਨਹੀਂ ਮਿਲੀ ਨਹੀਂ ਹੈਗੀ। ਪਰ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਪੰਦਰਾਂ ਅਗਸਤ ਨੂੰ ਲੈ ਕੇ ਬੜਾ ਵਧੀਆ ਅ, ਤਰੀਕੇ ਨਾਲ ਮਨਾਇਆ ਜਾਵੇ। ਤੇ ਆਪਾਂ ਅ, ਸਰ, ਲੋਕਾਂ ਨੂੰ ਲੋਕਾਂ ਨੂੰ ਕੀ ਅਪੀਲ ਦੇਣਾ ਚਾਹੋਗੇ ਕਿ ਪੰਦਰਾਂ ਅਗਸਤ ਵਧੀਆ ਤਰੀਕੇ ਨਾਲ ਮਨਾਇਆ ਜਾਵੇ?
ਬਸ ਇੰਜੋਏ ਆਪਣਾ, ਤੁਸੀਂ ਇੰਡੀਪੈਂਡੈਂਸ ਡੇ ਇੰਜੋਏ ਕਰੋ, ਬਟ ਬੀ ਅਲਰਟ।
ਜੀ।
ਕੋਈ ਵੀ ਸ਼ੱਕੀ ਵਸਤੂ ਤੁਹਾਨੂੰ ਦਿਖਦੀ ਹੈ ਜਾਂ ਕੁਝ ਤੁਹਾਨੂੰ ਲੱਗਦਾ ਹੈ ਕੋਈ ਸ਼ੱਕੀ ਹੈ, ਤਾਂ ਪਲੀਜ਼ ਸਾਨੂੰ ਜ਼ਰੂਰ ਦੱਸੋ। Information is very important. Thank you.
ਸੋ ਆਪਾਂ ਗੱਲਬਾਤ ਕੀਤੀ ਹੈ, ਸਰ ਦਾ ਕਹਿਣਾ ਹੈਗਾ ਕਿ ਅ, ਜਿਹੜਾ ਪੰਦਰਾਂ ਅਗਸਤ ਦਾ ਜਿਹੜਾ ਦਿਨ ਹੈਗਾ ਵਾ ਔਰ ਬੜਾ ਵਧੀਆ ਅ, ਮਨਾਇਆ ਜਾਵੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।